ਤੁਸੀਂ ਸਾਰਿਆਂ ਨੇ ਇਹ ਖਬਰ ਸੁਣੀ ਹੈ। ਅੱਜ ਤੜਕਸਾਰ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਬਹੁਤ ਥੋੜਾ ਜਿਹਾ ਅਕਾਲੀ ਦਲ ਹੈ, ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਕੱਲਾ ਰੱਦ ਨਹੀਂ ਕੀਤਾ, ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ। ਜਿਹੜੇ ਅਕਾਲੀ ਦਲ ਦੇ ਲੀਡਰ, ਜਿਹੜੇ ਬੰਦੇ ਮਜੀਠੀਏ ਦੇ ਪੱਖ ਦੇ ਵਿੱਚ ਕਹਿ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ, ਧੱਕਾ ਕੀਤਾ, ਅੱਜ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਹਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ। ਪੰਜ ਸੌ ਚਾਲੀ ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ। ਪੰਦਰਾਂ ਦਿਨ ਬਹਿਸ ਚੱਲੀ ਔਰ ਪੰਦਰਾਂ ਦਿਨ ਬਹਿਸ ਤੋਂ ਬਾਅਦ ਮਾਨਯੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ। ਅਕਾਲੀ ਦਲ ਦੇ ਲੀਡਰ ਇਹ ਹਮੇਸ਼ਾ ਹੀ ਇਹਨਾਂ ਕੋਲ ਇੱਕੋ ਸ਼ਬਦ ਹੈ ਕਿ ਸਿਆਸੀ ਬਦਲਾਖੋਰੀ ਹੈ ਜੀ, ਧੱਕਾ ਜੀ। ਮੈਂ ਇਸ ਕੇਸ ਦੇ ਪਿਛੋਕੜ ਦੇ ਵਿੱਚ ਜਾਂਦਿਆਂ ਕਹਿਣਾ ਚਾਹੁੰਦਾ ਕਿ ਬਾਰਾਂ ਤੇਰਾਂ ਦੇ ਵਿੱਚ, ਵੀਹ ਸੌ ਬਾਰਾਂ ਤੇਰਾਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਮੋਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਡਰੱਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆ ਵੀ ਸ਼ਾਮਲ ਹੈ, ਸਰ ਜੇ ਉਸ ਸਮੇਂ ਕਾਰਵਾਈ ਹੋ ਜਾਂਦੀ, ਜੇ ਉਸ ਸਮੇਂ ਫੜ ਕੇ ਮਜੀਠੀਏ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਚ ਜਾਣੀ ਸੀਗੀ। ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ, ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਰਿਹਾ, ਇਸ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਦੇ ਪੈਸੇ ਵੱਟ ਕੇ ਇਹ ਪੰਜ ਸੌ ਚਾਲੀ ਕਰੋੜ ਦਾ ਲੈਣ ਦੇਣ ਜਿਹੜਾ ਇਹ ਹੋਇਆ, ਇਹ ਪੈਸਾ ਕਿੱਥੋਂ ਆਇਆ ਇੰਨਾ? ਸਮਝਦੇ ਕਿ ਦੀ ਗੱਲ? ਇਸ ਕਰਕੇ ਮਤਲਬ ਇਹ ਮੈਂ ਕਹਿ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ, ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਾਬਤ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਈ ਮਤਲਬ ਜਿਹੜਾ ਝੂਠਾ ਕੇਸ ਨਹੀਂ ਦਰਜ ਕੀਤਾ, ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ। ਜੋ ਕੀਤਾ ਸੀ, ਜਿੱਦਾਂ ਦੀ ਫਸਲ ਬੀਜੀ ਸੀ ਮਜੀਠੀਏ ਹੋਣਾਂ ਨੇ, ਉਹ ਫਸਲ ਹੁਣ ਉਹ ਵੱਢ ਰਹੇ। ਜੋ ਬੀਜੋਗੇ ਉਹੀ ਕੱਟੋਗੇ। ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਹੇ ਆ। ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ, ਸਜ਼ਾ ਹੋਊਗੀ, ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਵਿਆਂ ਤੇ ਬਹਿ ਕੇ ਰੋਂਦੀਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ ਸੀਗੇ, ਸਰ ਉਹ ਕਿਤੇ ਮਨ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮਜੀਠੀਏ ਵਰਗੇ ਬੰਦੇ ਨੂੰ ਸਜ਼ਾ ਮਿਲੀ ਹੈ, ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ, ਲੋਕ ਥੋੜਾ ਬਹੁਤਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਤੇ ਸਜ਼ਾ ਮਿਲੀ, ਕਿਤੇ ਨਾ ਕਿਤੇ ਤੇ ਇਨਸਾਫ ਹੋਇਆ, ਕੋਈ ਨਾ ਕੋਈ ਤੇ ਸਰਕਾਰ ਆਈ। ਜਿਹੜੇ ਕਹਿੰਦੇ ਅਸੀਂ ਲੱਕ ਤੋੜ ਦਿਆਂਗੇ ਗੁਟਕਾ ਸਾਹਿਬ ਫੜ ਕੇ, ਉਹਨਾਂ ਕੋਲ ਨਾ ਲੱਕ ਟੁੱਟਾ, ਨਾ ਲੱਤ ਟੁੱਟੀ, ਨਾ ਕੋਈ ਬਾਂਹ ਟੁੱਟੀ, ਨਾ ਕੋਈ ਪੈਰ ਟੁੱਟਾ, ਉਹ ਤੇ ਚਾਚਾ ਭਤੀਜਾ ਬਣ ਗਏ ਮੁੜ ਕੇ। ਸਮਝੇ ਕਿ ਦੀ ਗੱਲ? ਇਸ ਕਰਕੇ ਜੇ ਮਜੀਠੀਏ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ, ਬਿਲਕੁਲ ਕੋਈ ਸਿਆਸੀ ਬਦਲਾਖੋਰੀ ਦੀ ਕੁਛ ਨਹੀਂ, ਬਿਲਕੁਲ ਸਹੀ ਕੀਤਾ। ਸੋ ਅੱਜ ਜਿਹੜੇ ਅਕਾਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬਦਲਾਖੋਰੀ ਹੋ ਰਹੀ ਹੈ ਜੀ, ਆਪ ਦੀ ਸਰਕਾਰ, ਮਾਨ ਦੀ ਸਰਕਾਰ ਧੱਕੇ ਕਰ ਰਹੀ ਹੈ ਜੀ, ਧੱਕੇਸ਼ਾਹੀ ਕਰ ਰਹੀ ਆ, ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ। ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਬੱਝੀ ਹੈ, ਨਹੀਂ ਤੇ ਕਹਿੰਦੇ ਸਾਨੂੰ ਕੌਣ ਫੜ ਸਕਦਾ, ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੌਣ ਹੱਥ ਪਾ ਸਕਦਾ, ਕੋਈ ਹੱਥ ਪਾ ਕੇ ਦਿਖਾਵੇ, ਚੈਲੰਜ ਕਰਦੇ ਸੀਗੇ। ਔਰ ਮੈਂ ਬੜਾ ਖੁਸ਼ ਹੈ ਕਿ ਸਾਡੇ ਦੇਸ਼ ਦੀ ਨਿਆਂ ਪ੍ਰਣਾਲੀ, ਸਾਡੇ ਦੇਸ਼ ਦੀਆਂ ਮਾਨਯੋਗ ਕੋਰਟਾਂ ਅੱਜ ਵੀ ਬੈਠੀਆਂ, ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦਿੰਦੀਆਂ ਨਜ਼ਰ ਵੀ ਆਉਂਦੀਆਂ, ਪਹਿਲਾਂ ਵੀ ਦਿੱਤਾ, ਅੱਗੇ ਵੀ ਦੇਣਗੇ। ਸੋ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ, ਉਹਦਾ ਇਹ ਜਿਹੜਾ ਰੋਜ਼ ਦਾ ਰੌਲਾ ਰੱਪਾ ਸੀਗਾ ਉਹ ਸਰ ਬੰਦ ਹੋ ਗਿਆ। ਹੁਣ ਉਹ ਕਹਿਣ ਵਾਲੇ ਨਹੀਂ ਬਣਨਗੇ, ਕਿਉਂਕਿ ਕੋਰਟ ਨੇ ਕਹਿਤਾ ਕਿ ਸਬੂਤ ਬਹੁਤ ਗੰਭੀਰ ਨੇ, ਉਹਨਾਂ ਨੇ ਨਾਲ ਕਮੈਂਟ ਕੀਤੇ। ਔਰ ਤੁਸੀਂ ਦੇਖੋ ਇਹ ਕਦੋਂ ਦਾ ਸ਼ੁਰੂ ਹੋਇਆ, ਇਹ ਦੋ ਹਜ਼ਾਰ ਪੰਜ ਦੇ ਲਾਗੇ ਦਾ ਸ਼ੁਰੂ ਹੋਇਆ। ਕਦੋਂ ਦਾ ਇਹ ਡਰੱਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ, ਕਦੋਂ ਦੇ ਪੈਸੇ ਪੰਜ ਸੌ ਚਾਲੀ ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਦੋਂ ਜਦੋਂ ਫੜਿਆ ਮਜੀਠੀਏ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਪੰਜ ਸੌ ਚਾਲੀ ਕਰੋੜ ਰੁਪਈਏ ਦਾ ਲੈਣ ਦੇਣ ਹੋਇਆ, ਇੰਨਾ ਪੈਸਾ ਸਰ ਕਿੱਥੋਂ ਆਇਆ? ਇਹ ਪੈਸਾ ਨਸ਼ਿਆਂ ਦਾ ਸੀਗਾ, ਇਹ ਪੈਸਾ ਡਰੱਗ ਦਾ ਸੀਗਾ, ਹੋਰ ਕਿਹੜੀ ਆਮਦਨ ਆਈ, ਹੋਰ ਕਿੱਥੋਂ ਇੰਨਾ ਪੈਸਾ ਆ ਗਿਆ? ਔਰ ਇੰਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ, ਮੈਂ ਤੁਹਾਨੂੰ ਪਹਿਲਾਂ ਕਿਹਾ, ਕਿੰਨੇ ਮੁੰਡੇ, ਕਿੰਨੇ ਨੌਜਵਾਨ ਨਸ਼ਿਆਂ 'ਚ ਜਾਣ ਤੋਂ ਬਚ ਜਾਣੇ ਸੀਗੇ, ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਤਾ। ਇਹਨਾਂ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ, ਪ੍ਰਵਾਸ ਹੋਇਆ, ਲੋਕਾਂ ਦੇ ਮਨ 'ਚ ਬਹਿ ਗਿਆ ਕਿ ਯਾਰ ਨਸ਼ੇ ਬੜੇ, ਆਪਣੇ ਪੁੱਤਾਂ ਧੀਆਂ ਨੂੰ ਬਾਹਰ ਕੱਢ ਦਿਓ। ਸਾਡਾ ਪੰਜਾਬ ਵੀ ਖਾਲੀ ਕਰਾਇਆ, ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਬਲਦੇ ਸੀਗੇ। ਸੋ ਸੋ ਮੈਂ ਇਹ ਗੱਲ ਫਿਰ ਇੱਕ ਵਾਰ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ, ਇੱਕ ਨਾ ਇੱਕ ਦਿਨ ਸਰ ਇਨਸਾਫ ਜਿਹੜਾ ਉਹ ਮਿਲਦਾ ਹੀ ਮਿਲਦਾ ਲੋਕਾਂ ਨੂੰ। ਇੱਕ ਨਾ ਇੱਕ ਦਿਨ ਮਾਵਾਂ ਦੀਆਂ, ਹਾਂ ਮਾਵਾਂ ਜਿਹੜੀਆਂ ਰੋਂਦੀਆਂ ਸੀ, ਉਹਨਾਂ ਦੇ ਵੈਣ, ਉਹਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਦੇ ਵੈਣ ਜਿਹੜੇ ਆ ਉਹ ਦਰਗਾਹ ਦੇ ਵਿੱਚ, ਉਹ ਉੱਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਬੈਠਾ, ਕੋਰਟ ਕਚਹਿਰੀਆਂ ਬੈਠੀਆਂ। ਇਸ ਕਰਕੇ ਅੱਜ ਜਿਹੜਾ ਫੈਸਲਾ ਆਇਆ, ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਹੈ, ਥੋੜਾ ਜਿਹਾ ਹੀ ਆ, ਬਹੁਤਾ ਨਹੀਂ ਗਾ, ਥੋੜਾ ਜਿਹਾ ਬਚਿਆ ਅਕਾਲੀ ਦਲ ਜਿਹੜਾ, ਉਹਨੂੰ ਅੱਜ ਇਹ ਬਹੁਤ ਵੱਡਾ ਝਟਕਾ ਜਿਹੜਾ ਲੱਗਾ। ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ।
ਧਾਲੀਵਾਲ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਦਾ।